ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲ ਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲ ਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਜ਼ੂਰੇ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਵ ਰਿਆ ਭਰਪੂਰੇ। ਅੰਤਰ ਬਾਹਿਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ।
ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ, ਪੁਰਖ ਮਿਲਾਇਆ ਬਲ ਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲ ਰਾਮ ਜੀਓ। ਨਿਰਮਲ ਭਉ ਪਾਇਆ ਚਉ ਪੈ।
ਹਿਰਦੈ ਨਾਮ ਵਿਗਾਸੀ, ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ।
ਹਰ ਚੌਕੜੀ ਲਾ ਮਨ ਸਹਿਜ ਭਇਆ, ਹਰ ਪਾਇਆ ਬਲ ਰਾਮ ਜੀਓ। ਗੁਰਮੁਖ ਮਿਲਿਆ ਸੋ ਪਾਏ, ਹਰ ਮਨ ਤਨ ਮੀਠਾ ਲਾਇਆ ਬਲ ਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪਪਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ, ਸੁਆਮੀ ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ। ਹਰ ਚੌਥੜੀ ਲਾਵ। ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ, ਮਨਸਾ ਮੇਰੇ ਰਾਮ। ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ।
ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ, ਸਭ ਗੁਣ ਤੇਰੇ ਠਾਕੁਰ ਮੇਰੇ, ਸਭ ਗੁਣ ਤੇਰੇ ਠਾਕੁਰ ਮੇਰੇ। ਚਿਤ ਮੁਖ ਤੋਤ ਪੂਰੀ ਆਸ ਪੂਰੀ ਮਨਸਾ, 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 ਮਨਸਾ ਮੇਰੇ ਰਾਮ। ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ। ਨੌ ਨਿਧ ਪਾਈ ਬੱਜੀ ਵਧਾਈ, ਨੌ ਨਿਧ ਪਾਈ ਬੱਜੀ ਵਧਾਈ, ਨੌ ਨਿਧ ਪਾਈ ਬੱਜੀ ਵਧਾਈ। ਵਾਜੇ ਅਨਹਦ, ਵਾਜੇ ਅਨਹਦ ਤੂਰੇ ਰਾਮ। ਪੂਰੀ ਮਨਸਾ ਪੂਰੀ ਆਸ ਪੂਰੀ ਮਨਸਾ। ਕਹੋ ਨਾਨਕ ਮੈਂ ਵਰ ਕਰ ਪਾਇਆ, ਕਹੋ ਨਾਨਕ ਮੈਂ ਵਰ ਕਰ ਪਾਇਆ। ਮੇਰੇ ਲਾਥੇ ਜੀ ਸਗਲ, ਲਾਥੇ ਜੀ ਸਗਲ ਸੂਰੇ ਰਾਮ। ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ, ਪੂਰੀ ਆਸ ਪੂਰੀ ਮਨਸਾ। ਤਿਹਾਰੀ ਜੋੜੀ ਜੀਵੇ ਜੁਗ ਚਾਰ ਤਿਹਾਰੀ, ਤੇਰੇ ਆਸੀਸ ਕਹੇ ਜਗਦੀਸ਼, ਤੇਰੇ ਆਸੀਸ ਕਹੇ ਜਗਦੀਸ਼। ਜੋੜੀ ਜੀਵੇ ਜੁਗ ਚਾਰ ਤਿਹਾਰੀ, ਜੋੜੀ ਜੀਵੇ ਜੁਗ ਚਾਰ ਤਿਹਾਰੀ।
ਢੋਲ ਮਰਦੰਗ ਬਜੇ ਤਿਸ ਹੀ ਘਰ, ਢੋਲ ਮਰਦੰਗ ਬਜੇ ਤਿਸ ਹੀ ਘਰ, ਤਿਸ ਹੀ ਪਰ ਆਜ ਕੋ ਲਾਹਲ ਬਾਰੀ, ਤਿਸ ਹੀ ਪਰ ਆਜ ਕੋ ਲਾਹਲ ਬਾਰੀ। ਜੋੜੀ ਜੀਵ ਜੁਗ ਚਾਰ ਤਿਹਾਰੀ, ਜੋੜੀ ਜੀਵ ਜੁਗ ਚਾਰ ਤਿਹਾਰੀ। ਗਾਵਤ ਗੀਤ ਵਜਾਵਤ ਤਾਲ, ਗਾਵਤ ਗੀਤ ਵਜਾਵਤ ਤਾਲ, ਗਾਵਤ ਆਵਤ ਨਾਗਰ ਨਾਰੀ, ਗਾਵਤ ਆਵਤ ਨਾਗਰ ਨਾਰੀ। ਜੋੜੀ ਜੀਵੇ ਜੁਗ ਚਾਰ ਤਿਹਾਰੀ, ਜੋੜੀ ਜੀਵੇ ਜੁਗ ਚਾਰ ਤਿਹਾਰੀ। ਦੇਹ ਆਸੀਸ ਕਹਿ ਜਗਦੀਸ਼, ਦੇਹ ਆਸੀਸ ਕਹਿ ਜਗਦੀਸ਼, ਜੋੜੀ ਜੀਵੇ ਜੁਗ ਚਾਰ ਤਿਹਾਰੀ, ਜੋੜੀ ਜੀਵੇ ਜੁਗ। ਫੇਰ ਹਜ਼ਾਰ ਬੱਜੇ ਇੱਕ ਵਾਰ, ਮਹਾਸ਼ਬ ਵੇਖ ਹਸੇ ਨਰ ਨਾਰੀ। ਫੇਰ ਹਜ਼ਾਰ ਵਜੇ ਇੱਕ ਵਾਰ, ਮਹਾਸ਼ਬ ਵੇਖ ਹਸੇ ਨਰ ਨਾਰੀ। ਜੋੜੀ ਜੀਵੇ ਜੁਗ ਚਾਰ ਤਿਹਾਰੀ, ਜੋੜੀ ਜੀਵੇ ਜੁਗ ਚਾਰ ਤਿਹਾਰੀ, ਜੋੜੀ ਜੀਵੇ ਜੁਗ ਚਾਰ ਤਿਹਾਰੀ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸੇਤੀ ਮਨ ਭਈਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਲੋਕਾਂ ਗਾਵੋ ਹਰੀ ਤੇਰਾ ਮਨ ਜਿਨੇ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਨਾਲੇ।
ਹਰ ਨਾਲ ਰਹੋ ਤੂੰ ਮਨ ਦੁੱਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ।
ਸਦਾ ਤੇਰੇ ਸੱਚ ਹੈ ਜਿਸ ਦੇਵ ਕੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਥ ਸੁਖ ਮਨ ਹਰਿ ਬਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਇਹ ਵਡਿਆਈ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ।
ਪੁਤਲਾ ਆਧਾਰੋ ਬਾਜੇ
ਪੰਜ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ।
ਸਦਾ ਜਿਤ ਕਰਤਾਰੇ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਰ ਜਨ ਕੋ।
ਨਾਮ ਹਰ ਕੇ ਲਾਗੇ।
ਕਹੈ ਨਾਨਕ ਤੈ ਸੁਖੋ ਜਿਤ ਕਰ ਅਨਹਦ ਵਾਜੇ। ਆਨੰਦ ਸੁਣੋ ਬੜ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸ ਚਰਨ ਲਾਗੇ ਵਾਜੇ ਅਨਹਦ ਤੂਰੇ। ਆਨੰਦ ਸੁਣੋ ਆਨੰਦ ਸੁਣੋ ਆਨੰਦ ਸੁਣੋ ਜੀ ਬੜ ਭਾਗੀ ਹੋ। ਪਵਨ ਗੁਰੂ ਪਾਣੀ ਪਿਤਾ ਖੇਲ ਸਗਲ
ਜਗਤਾ।
ਚੰਗਿਆਈਆਂ ਬੁਰਿਆਈਆਂ ਵਾਚ ਕਰਮ ਹਜ਼ੂਰ ਕਲਸ ਕਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੋਟੀ ਨਾਲ। ਨਾਨਕ ਤੇ ਮੁਖ ਉਜਲੇ ਕੇਤੀ ਛੋਟੀ ਨਾਲ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਕ ਤੇ।
ਤੁਮ ਮਾਤ ਤੁਮਰੇ ਸੂਤਰ ਤਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ।
ਨਾਨਕ ਦਾਸ ਸਦਾ ਕੁਰਬਾਨ।
ਤੁਧ ਆਗੇ ਅਰਦਾਸ।
ਮੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਤੋ ਨਾਹੀ ਕਰੋ ਬਿਨਾ ਕਿ ਮੇਰਾ ਦੁੱਖ ਕੋਈ ਸੁਖ ਕੋਈ ਪਾਸ। ਤੀਨੇ ਤਾਪ ਨਿਵਾਰਨ ਹਾਰਾ, ਦੁਖਾਂ ਤਲ ਸੁਖਦਾ, ਸਭ ਬਿਨਾ ਕੋਈ ਨਾ ਕੋਈ ਅਰਦਾਸ। ਅਰਦਾਸ ਕੀ ਸਤਿਗੁਰਾਂ ਦੇ ਚਰਨਾਂ ਕਰਨਾ ਪਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਅੰਮ੍ਰਿਤ ਕੇ ਦਾਤੇ, ਦੋ ਜਹਾਨ ਦੇ ਵਾਲੀ, ਸਿਰ ਪਿਤਾ ਸਵਾਸਾਨੀ ਸਭ ਥਾਈਂ ਹੋਣਾ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਵਿਸਰਤ ਕਰਾ ਪ੍ਰਭੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਦਰਸ਼ਨ ਦੀਦਾਰ ਪਤਵਲ ਧਿਆਨ ਕਰਦੇ ਹੋਏ ਖਾਲਸਾ ਸਾਹਿਬ ਬੋਲਣਾ। ਹਜੂਰ ਦੇ ਸਾਜੇ ਨਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਧਰਮ ਸੀਸ ਦਿੱਤੇ, ਬੰਦ ਬੰਦ ਕਟਵਾਏ, ਚਰਖੜੀਆਂ ਤੇ ਚੜੇ, ਰੰਬੀਆਂ ਨਾਲ ਖੋਪਰੀਆਂ ਉਤਰਵਾਈਆਂ, ਆਰਿਆਂ ਨਾਲ ਚਿਰਾਏ, ਕੀਮਾ ਕੀਮਾ ਕੀਤੇ ਗਏ। ਆਪ ਜੀ ਕੇ ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨਿਆ, ਸਿੱਖੀ ਸਿਰ ਕੇਸਾਂ ਸਰਬੱਤ ਸੰਗ ਨਿਭਾਇਆ। ਤਿੰਨਾਂ ਪਿਆਰਿਆਂ ਸਚਿਆਰਿਆਂ ਗੁਰਸਿੱਖਾਂ ਮਹਾਂਪੁਰਖਾਂ ਦੀ ਕਮਾਈ ਵੱਲ ਧਿਆਨ ਧਰਦੇ ਹੋਏ ਖਾਲਸਾ ਸਾਹਿਬ ਬੋਲਣਾ। ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਨਿਸ਼ਾਨਾ ਧਾਮਾਂ ਵੱਲ ਧਿਆਨ ਧਰਦੇ ਹੋਏ ਖਾਲਸਾ ਸਾਹਿਬ ਬੋਲਣਾ। ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਵਿਕਸਾ ਹੈ ਤਾਂ ਬਖਸ਼ਣਾ ਜੀ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤਾਂ ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ।